ਅਸੀਂ ਲੰਘੇ ਪ੍ਰੋਗਰਾਮ ਦੇ ਵਿੱਚ ਓਨਟਾਰੀਓ ਦੀ ਗੱਲ ਕੀਤੀ ਸੀ ਕਿ ਉੱਥੇ ਹਿਸਟਰੀ ਦਾ ਇੱਕ ਵੱਡਾ ਲੇ ਆਫ ਹੋਇਆ, 10,000 ਨੌਕਰੀਆਂ ਖੁੱਸ ਗਈਆਂ ਤੇ ਅੱਜ ਕਹਿੰਦੇ ਨੇ ਕਿ ਕੈਨੇਡਾ ਸਰਕਾਰ ਵੀ ਨੌਕਰੀਆਂ 'ਚ ਕਟੌਤੀ ਕਰਨ ਜਾ ਰਹੀ ਹੈ।
ਓਵਰਆਲ ਮੈਨੂੰ ਲੱਗਦਾ ਹੈ ਗੁਆਂਢੀ ਮੁਲਕ ਦੇ ਵਿੱਚ ਵੀ ਇਸੇ ਤਰ੍ਹਾਂ ਕੰਮ ਚੱਲ ਰਿਹਾ ਤੇ ਇੱਧਰ ਵੀ ਚੱਲ ਰਿਹਾ, ਔਰ ਇੱਥੋਂ ਤੱਕ ਕਿ ਫੈਡਰਲ EMPLOYEES ਜਿਹੜੇ ਨੇ ਉਹਨਾਂ ਵਿੱਚ ਕਟੌਤੀ ਕੀਤੀ ਜਾ ਰਹੀ ਹੈ। CRA, ਜਿਹੜੀ ਕੈਨੇਡਾ ਰੈਵਨਿਊ ਏਜੰਸੀ ਹੈ, ਉੱਥੇ ਸ਼ਿਕਾਇਤਾਂ ਆਈਆਂ ਸੀ ਕਿ ਵੇਟ ਟਾਈਮ ਕਾਲ ਕਰਨੀ ਹੋਵੇ ਤਾਂ ਕਈ ਕਈ ਘੰਟੇ ਹੈ। ਈਵਨ ਉਹਨਾਂ ਦੇ EMPLOYEE ਵੀ ਕੀਤੇ ਗਏ ਨੇ, ਇਮੀਗ੍ਰੇਸ਼ਨ ਦੇ ਕੀਤੇ ਗਏ ਨੇ। ਹੋਰ ਕਿਹੜੇ ਕਿਹੜੇ ਮਹਿਕਮਿਆਂ ਨੂੰ ਇੰਡੀਕੇਸ਼ਨ ਆ ਗਿਆ, ਉਹਦੇ ਬਾਰੇ ਗੱਲਬਾਤ ਕਰਦੇ ਆ ਜੀ। ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ, ਜਿਨ੍ਹਾਂ ਨੂੰ ਬਣਿਆਂ ਨੂੰ ਅਜੇ ਕੁਝ ਮਹੀਨੇ ਹੋਏ ਨੇ, ਮਾਰਕ ਕਾਰਨੀ, ਅਰਥ ਸ਼ਾਸਤਰੀ ਨੇ ਤੇ ਉਹਨਾਂ ਨੇ ਅਰਥ ਸ਼ਾਸਤਰ ਦੇ ਵਿੱਚ ਆਪਣੀ ਮਹਾਰਤ ਜਿਹੜੀ ਆ ਹਾਲ ਦੀ ਘੜੀ ਇਸ ਚੀਜ਼ ਤੇ ਉਹਨਾਂ ਨੇ ਦਿਖਾਉਣੀ ਸ਼ੁਰੂ ਕੀਤੀ ਹੈ ਕਿ ਉਹ ਸਰਕਾਰੀ ਖਰਚਿਆਂ ਦੇ ਵਿੱਚ ਕਟੌਤੀਆਂ ਕਰ ਰਹੇ ਨੇ ਤੇ ਜੋ ਸਰਕਾਰੀ ਘਾਟਾ ਹੈ ਬਜਟ ਦਾ, ਉਹਨੂੰ ਚੈੱਕ ਵਿੱਚ ਰੱਖਣਾ ਹੈ। Employment and Social Development Canada, ESDC ਜਿਹਨੂੰ ਸ਼ਾਰਟ ਦੇ ਵਿੱਚ ਅਸੀਂ ਕਹਿ ਦਿੰਦੇ ਹਾਂ, ਉਹਨਾਂ ਵੱਲੋਂ ਡਿਪਾਰਟਮੈਂਟਸ, ਉਹਨਾਂ ਵੱਲੋਂ ਤੇ ਹੋਰ ਸਰਕਾਰੀ ਡਿਪਾਰਟਮੈਂਟਸ ਵੱਲੋਂ ਈਮੇਲਸ ਆਪਣੇ EMPLOYEES ਨੂੰ ਦਿੱਤੀਆਂ ਗਈਆਂ ਨੇ ਕਿ ਸਰਕਾਰ ਆਪਣੇ ਖਰਚੇ ਵਿੱਚ ਕਟੌਤੀ ਕਰਨਾ ਚਾਹੁੰਦੀ ਹੈ ਤੇ ਜਦੋਂ ਉਹ ਖਰਚੇ ਵਿੱਚ ਕਟੌਤੀ ਕਰੇਗੀ ਤੇ ਵਰਕ ਫੋਰਸ ਜਿਹੜੀ ਹੈ ਉਹਦੇ ਵਿੱਚ ਐਡਜਸਟਮੈਂਟ, ਨੈਸੈਸਰੀ ਐਡਜਸਟਮੈਂਟ ਕੀਤੀ ਜਾਵੇਗੀ। ਹੁਣ ਲੇ ਆਫ ਕਹਿ ਲਓ, ਆਹ ਕਹਿ ਲਓ, ਨੌਕਰੀ ਤੋਂ ਛੁੱਟੀ ਕਹਿ ਲਓ, ਛਾਂਟੀ ਕਹਿ ਲਓ, ਲਫ਼ਜ਼ ਜਿਹੜੇ ਨੇ ਨਾ ਜੀ ਉਹ ਘੁਮਾ ਫਿਰਾ ਕੇ ਉਹ ਨਵੇਂ ਲਫ਼ਜ਼ ਚੁਣ ਲਏ ਗਏ ਨੇ। ਲਫ਼ਜ਼ ਹੈ ਇਸ ਵਾਰੀ ਇੱਥੇ ਕਿ adjustments to the workforce. Adjustment ਦਾ ਮਤਲਬ ਤਾਂ ਇਹੋ ਹੀ ਆ ਕਿ ਇਹਨਾਂ ਵਿੱਚੋਂ ਕਈਆਂ ਦੀਆਂ ਨੌਕਰੀਆਂ, ਜਿਨ੍ਹਾਂ ਨੂੰ ਨੋਟਿਸ ਮਿਲੇ ਨੇ, ਈਮੇਲਸ ਆਈਆਂ ਨੇ, ਉਹਨਾਂ ਨੂੰ ਮੈਂਟਲੀ ਤਿਆਰ ਕਰ ਦਿੱਤਾ ਗਿਆ ਕਿ ਤੁਹਾਡੇ ਵਿੱਚੋਂ ਕਈਆਂ ਦੀਆਂ ਨੌਕਰੀਆਂ ਜਿਹੜੀਆਂ ਨੇ ਆਉਣ ਵਾਲੇ ਮਹੀਨਿਆਂ ਹਫ਼ਤਿਆਂ ਦੇ ਵਿੱਚ ਨਹੀਂ ਹੋਣਗੀਆਂ। ਹੁਣ ਇਹ ਜਿਹੜਾ ਡਿਪਾਰਟਮੈਂਟ ਹੈ ਜੀ ESDC, ਇਹਦੇ ਵਿੱਚ ਫੈਡਰਲ ਲੈਵਲ ਤੇ ਆ ਜਿਹੜਾ ਮਾਰਚ ਲੰਘ ਕੇ ਗਿਆ, ਦੱਸਿਆ ਜਾਂਦਾ ਕਿ 36,000 ਮੁਲਾਜ਼ਮ ਨੇ। ਇਸ ਤੋਂ ਇਲਾਵਾ ਗਲੋਬਲ ਅਫੇਅਰਸ ਕੈਨੇਡਾ, ਜੋ ਕਿ ਕੈਨੇਡਾ ਦੀ ਡਿਪਲੋਮੈਟਿਕ ਸਰਵਿਸ ਚਲਾਉਂਦਾ, ਉਹਦੇ ਵਿੱਚ ਵੀ ਬਜਟ 'ਚ ਕਟੌਤੀਆਂ ਕੀਤੀਆਂ ਜਾ ਰਹੀਆਂ ਨੇ ਤੇ ਕਟੌਤੀਆਂ ਜਿਹੜੀਆਂ ਨੇ 1.1 ਬਿਲੀਅਨ ਦੀਆਂ ਹੋ ਸਕਦੀਆਂ ਨੇ ਤੇ ਇਹਦੇ ਵਿੱਚ 2028-29 ਦਾ ਜਿਹੜਾ ਫਿਸਕਲ ਈਅਰ ਹੈ ਉਹਦੇ ਤੱਕ ਇੰਨੀਆਂ ਕਟੌਤੀਆਂ ਕਰਨੀਆਂ ਨੇ। ਇਹਦਾ ਮਤਲਬ ਨੌਕਰੀਆਂ ਉੱਥੇ ਵੀ ਜਾਣਗੀਆਂ। ਫਾਈਨਾਂਸ ਮਿਨਿਸਟਰ ਫਰੈਂਕੋਏ ਫਿਲਿਪੇ ਸ਼ੈਂਪੇਨ ਨੇ ਵੀ ਇਹ ਗੱਲ ਕੀਤੀ ਹੈ ਆਪਣੀ ਕੈਬਨਿਟ ਦੇ ਵਿੱਚ ਕਿ ਅਸੀਂ ਲੱਭ ਰਹੇ ਹਾਂ ਕਿ ਕਿੱਥੋਂ ਅਸੀਂ ਬਿਲੀਅਨਸ ਦੇ ਬਿਲੀਅਨਸ ਡਾਲਰ ਜਿਹੜੇ ਨੇ ਬਚਾਉਣੇ ਨੇ, ਕਿਉਂਕਿ ਹੋਰ ਪਾਸੇ ਦੇ ਵਿੱਚ ਖਰਚੇ ਜਿਹੜੇ ਨੇ ਉਹ ਵਧਾ ਲਏ ਹੋਏ ਨੇ। ਅਨਇੰਪਲੋਇਡ ਵਰਕਰਸ ਲਈ ESDC ਜਿਹੜੀ ਉਹਨਾਂ ਦੀ ਰਿਸਪੌਂਸਿਬਿਲਟੀ ਹੈ ਕਿ ਇੰਸ਼ੋਰੈਂਸ ਪਲਾਨ ਕੋਈ ਲੱਭਣ, ਲੇਬਰ ਲਾਜ਼ ਤੇ ਟ੍ਰੇਨਿੰਗ ਤੇ ਕੋਈ ਰਾਹਤ ਜਿਹੜੀ ਹੋਰ ਤਰੀਕੇ ਨਾਲ ਦਿੱਤੀ ਜਾਣੀ, ਉਹ ਬਾਅਦ ਦੀਆਂ ਗੱਲਾਂ ਨੇ। ਪਰ ਹਾਲ ਦੀ ਘੜੀ ਸੇਵਿੰਗਸ ਜਿਹੜੀਆਂ ਉਹ ਫਿਸਕਲ ਈਅਰ 2028-29 ਤੱਕ ਕੁੱਲ ਸਰਕਾਰੀ ਬਜਟ ਦੇ ਵਿੱਚੋਂ 15% ਜਿਹੜੀਆਂ ਸੇਵਿੰਗਸ ਨੇ ਉਹ ਕਰਨੀਆਂ ਨੇ।
ਰਨਿੰਗ ਬਜਟ ਜਿਹੜਾ ਘਾਟਾ ਹੈ ਜੀ, ਉਹ 70 ਬਿਲੀਅਨ ਦੇ ਲਾਗੇ ਛਾਗੇ ਕਰੰਟ ਫਿਸਕਲ ਈਅਰ ਦੇ ਵਿੱਚ ਦੱਸਿਆ ਜਾ ਰਿਹਾ, ਵਿੱਤੀ ਵਰ੍ਹੇ ਦੇ ਵਿੱਚ। ਤੇ ਇਹ ਸਰਕਾਰ ਦੀ ਫੋਰਕਾਸਟ ਆਪਣੀ ਹੈ ਕਿ ਜਿਨ੍ਹਾਂ ਨੇ ਇਹ ਕਿਹਾ ਸੀ ਕਿ ਆਉਣ ਵਾਲੇ ਮਹੀਨਿਆਂ ਦੇ ਵਿੱਚ ਸਾਨੂੰ ਹੋਰ ਵੱਡੇ ਘਾਟੇ ਲਈ ਤਿਆਰ ਰਹਿਣਾ ਚਾਹੀਦਾ ਜੀ। ਸੋ ਰਿਪੋਰਟਾਂ ਦਾ ਮਤਲਬ ਤੇ ਜਿਹੜੇ ਦੋ ਸਰਕਾਰੀ ਮਹਿਕਮੇ ਨੇ, ਅਗਰ ਉਹਨਾਂ ਦੇ ਵਿੱਚੋਂ ਇੰਨੀਆਂ ਕਟੌਤੀਆਂ ਕੀਤੀਆਂ ਜਾ ਰਹੀਆਂ ਨੇ ਤੇ ਹੋਰਨਾਂ ਦੇ ਵਿੱਚ, ਜਿਵੇਂ ਅਸੀਂ ਪਹਿਲਾਂ IRCC, Immigration Refugees Canada Citizenship ਦੀ ਜਿਹੜੀ ਹੈ ਜੀ, IRCC, Immigration Refugees and Citizenship Canada, ਉਹਨਾਂ ਦੇ ਵਿੱਚ, CRA ਦੇ ਵਿੱਚ ਤੇ ਗਲੋਬਲ ਅਫੇਅਰ ਦੇ ਵਿੱਚ, ਇਹ ਬਹੁਤ ਵੱਡੇ ਸਰਕਾਰੀ ਮਹਿਕਮੇ ਨੇ ਜਿੱਥੇ ਹਜ਼ਾਰਾਂ EMPLOYEES ਕੰਮ ਕਰਦੇ ਨੇ। ਸੋ ਕਟੌਤੀਆਂ ਹੋਣ ਜਾ ਰਹੀਆਂ ਨੇ, ਕੈਨੇਡਾ ਸਰਕਾਰ ਦਾ ਇਹ ਇਸ਼ਾਰਾ ਹੈ ਜੀ।